ਦਸ ਪੰਦਰਾਂ ਰੁਪਏ ਵਾਲੀਆਂ ਚੀਜ਼ਾਂ ਇਹ, ਜਿਹੜਾ ਤੁਸੀਂ ਆਪਰੇਸ਼ਨ ਪੈਂਤੀ ਚਾਲੀ ਹਜ਼ਾਰ ਰੁਪਏ ਆਪਰੇਸ਼ਨ 'ਤੇ ਲਾਉਂਦੇ ਆ, ਫਿਰ ਦੋ ਮਹੀਨੇ ਤੁਸੀਂ ਬੈੱਡ 'ਤੇ ਪੈਂਦੇ ਆ, ਤੁਰਨ ਜੋਗੇ ਨਹੀਂ। ਤੁਹਾਡਾ ਉੱਧਰੋਂ ਜਿਹੜਾ ਡਿਊਟੀ ਵੀ ਬੰਦੇ ਦੀ ਛੱਡੀ ਜਾਂਦੀ ਹੈ ਅਤੇ ਦੂਜਾ ਨੰਬਰ ਇਹ ਆ ਸਰੀਰ ਵੀ ਜਿਹੜਾ ਖਰਾਬ ਹੁੰਦਾ, ਤੀਜਾ ਨੰਬਰ ਰੀੜ੍ਹ ਦੀ ਹੱਡੀ 'ਚ ਟੀਕਾ ਲੱਗ ਜਾਂਦਾ, ਫਿਰ ਸਾਰੀ ਉਮਰ ਪਿੱਠ ਦਰਦ ਨਹੀਂ ਹੋਣਾ ਹਟਦਾ। ਉਹਦੇ ਨੁਕਸਾਨ ਕਿੰਨੇ ਨੇ ਅਤੇ ਇਹ ਚੀਜ਼ਾਂ ਦੇ ਫਾਇਦਾ ਕਿੰਨਾ ਕਿੰਨਾ ਫਾਇਦਾ, ਨਾਲੇ ਨੁਕਸਾਨ ਕੋਈ ਨਹੀਂ, ਅਤੇ ਲਗਭਗ ਤੁਸੀਂ ਕਹਿ ਲਓ ਵੀ ਦੋ ਤਿੰਨ ਦਿਨ ਦੇ ਵਿੱਚ ਜਿਹੜਾ ਉਹ ਮਸਲਾ ਹੱਲ ਹੋ ਜਾਂਦਾ। ਸਿਰਫ ਦੋ ਦਾਣੇ ਪਾਣੀ 'ਚ ਘੋਲ ਕੇ, ਇੰਨਾ ਕੁ, ਸਿਰਫ ਇੰਨਾ ਕੁ ਦੋ ਕੁ ਦਾਣੇ ਪਾਣੀ 'ਚ ਘੋਲ ਕੇ ਖਿਲਾ ਦਿਓ, ਤਾਂ ਲਗਭਗ ਤੁਸੀਂ ਕਹਿ ਲਓ ਵੀ ਸ਼ਾਮ ਤੱਕ ਇਹ ਪਥਰੀ ਬਾਹਰ ਆ ਜਾਊਗੀ ਜਿਹੜੀ ਦੋ ਤਿੰਨ ਐਮ ਐਮ ਦੀ ਹੈ। ਜਾਂ ਜਿਨ੍ਹਾਂ ਦੇ ਜਲਣ ਹੁੰਦੀ ਆ ਵੀ ਹਾਂ ਵੀ ਐਂਟੀਬਾਇਓਟਿਕ ਖਾ ਖਾ ਕੇ ਪਿਸ਼ਾਬ ਵਾਲੀ ਨਾਲੀ 'ਚ ਜਲਣ ਨਹੀਂ ਹਟਦੀ, ਤਾਂ ਤੁਸੀਂ ਇਹ ਕਹਿ ਲਓ ਵੀ ਇੱਕ ਖੁਰਾਕ ਨਾਲ ਜਲਣ ਜਿਹੜੀ ਹਟ ਜੂਗੀ।
ਮੈਨੂੰ ਤਾਂ ਪਤਾ ਵੀ ਨਹੀਂ ਲੱਗ ਰਿਹਾ ਕਿ ਹੈ ਕੀ ਚੀਜ਼ ਨੇ, ਸਾਨੂੰ ਤੇ ਚੀਨੀ ਵਰਗੀ ਲੱਗੀ ਜਾਂਦਾ। ਆਹ ਦੇਖੋ, ਆਹ ਚੀਨੀ ਜੀ ਇਕੱਠੀ ਕੀਤੀ ਹੈ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਇੱਕ ਖੁਰਾਕ 'ਚ ਹੀ ਕੰਮ ਕਰਦਾ।
ਬਿਲਕੁਲ,
ਅਸੀਂ ਗੱਡੀ ਦੀ ਸਫਾਈ ਤਾਂ ਜੀ ਕਰਵਾ ਲੈਂਦੇ ਹਾਂ ਦਸ ਹਜ਼ਾਰ ਕਿਲੋਮੀਟਰ ਤੇ ਜਾ ਕੇ, ਕੰਪਨੀਆਂ ਰਿਕਮੈਂਡ ਕਰਦੀਆਂ ਨੇ, ਤੇ ਘਰ ਦੀ ਸਫਾਈ ਵੀ ਅਸੀਂ ਦੀਵਾਲੀ ਦੁਸਹਿਰੇ ਮੌਕੇ ਕਰ ਲੈਂਦੇ ਹਾਂ, ਤੇ ਫਿਰ ਸਾਡੇ ਗੁਰਦਿਆਂ ਦੀ ਸਫਾਈ ਲਈ ਤਾਂ ਸਾਡੇ ਕੋਲ ਕੋਈ ਸਾਧਨ ਨਹੀਂ ਜੀ, ਅਸੀਂ ਕਿਵੇਂ ਕਰ ਸਕਦੇ ਹਾਂ ਜੀ ਸਫਾਈ?
ਕਿਉਂਕਿ ਲੋਹੇ ਨੂੰ ਕਦੇ ਲੱਕੜ ਨਹੀਂ ਕੱਟ ਸਕਦੀ, ਇਹ ਅਸਲੀਅਤ ਹੈ। ਤੁਸੀਂ ਉਹ ਉਹੀ ਗੱਲ ਇਹਦੇ ਵਿੱਚ ਹੈ ਵੀ ਪੱਥਰ ਨੂੰ ਪੱਥਰ ਹੀ ਕੱਟਦਾ। ਤੁਸੀਂ ਇਹ ਦੇਖੋ, ਹੁਣ ਤੁਸੀਂ ਇਹ ਦੇਖੋ, ਇਹਨੂੰ ਆਪਾਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹਾਂ। ਕੁੱਟ ਕੇ ਚੂਰਨ ਬਣਾਉਣਾ ਤੁਸੀਂ ਲਗਭਗ ਇੱਕ ਘੰਟਾ ਪਹਿਲਾਂ ਇੱਕ ਚਮਚ ਦਾ ਤੀਜਾ ਹਿੱਸਾ ਪਾਣੀ ਦੇ ਵਿੱਚ ਭਿਉਂ ਦੇਣਾ ਅਤੇ ਉਹਨੂੰ ਪੁਣ ਕੇ ਤੁਸੀਂ ਪੀ ਜਾਣਾ। ਜੇ ਤੁਹਾਡੇ ਦੋ ਤਿੰਨ ਐਮ ਐਮ ਦੀ ਪਥਰੀ ਆ, ਲਗਭਗ ਤੁਸੀਂ ਇਹ ਕਹਿ ਲਓ ਵੀ ਇੱਕ ਜਾਂ ਦੋ ਖੁਰਾਕਾਂ ਦੇ ਨਾਲੇ ਬਾਹਰ ਆ ਜਾਊਗਾ ਉਹ। ਪਾਣੀ ਦੱਬ ਕੇ ਪੀਣਾ ਤੁਸੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਮੈਨੂੰ ਲੱਗਦਾ ਹੈ ਕਿ ਦੁਨੀਆ ਦੇ ਵਿੱਚ ਖਾਸ ਕਰਕੇ ਅਸੀਂ ਆਪਣੇ ਮੁਲਕ ਭਾਰਤ ਦੀ ਗੱਲ ਕਰ ਲਈਏ ਤੇ ਫਿਰ ਖਾਸ ਕਰਕੇ ਅਸੀਂ punjab ਦੀ ਗੱਲ ਕਰ ਲਈਏ, ਸ਼ਾਇਦ ਹੀ ਕੋਈ ਘਰ ਇਸ ਤਰ੍ਹਾਂ ਦਾ ਹੋਏਗਾ ਜਿਸ ਘਰ ਦੇ ਵਿੱਚ ਕਦੇ ਕਿਸੇ ਨੂੰ ਪੱਥਰੀ ਦਾ ਦਰਦ ਜਾਂ ਗੁਰਦੇ ਵਿੱਚ ਪੱਥਰੀ ਨਾ ਹੋਈ ਹੋਵੇ। ਬਹੁਤ ਸਾਰਾ ਇਲਾਜ, ਬਹੁਤ ਸਾਰਾ ਟਰੀਟਮੈਂਟ ਕਰਵਾਉਣ ਦੇ ਬਾਵਜੂਦ ਵੀ ਹਰ ਦੂਜੇ ਤੀਜੇ ਦਿਨ, ਹਰ ਹਫਤੇ, ਹਰ ਮਹੀਨੇ ਜਾਂ ਸਾਲ ਛੇ ਮਹੀਨੇ 'ਚ ਇੱਕ ਵਾਰ ਜਿਹੜਾ ਪੱਥਰੀ ਦਾ ਦਰਦ ਹੈਗਾ ਉਹ ਜ਼ਰੂਰ ਉੱਠਦਾ। ਪਰ ਇਸ ਵਿਸ਼ੇ ਦੇ ਉੱਤੇ, ਇਸ ਮਰਜ਼ ਦੇ ਉੱਤੇ, ਇਸ ਬਿਮਾਰੀ ਦੇ ਉੱਤੇ punjab ਦੇ ਸਭ ਤੋਂ ਯੰਗੈਸਟ vaid vaid Jagroop Singh Bhangu ਆਪਣਾ ਇੱਕ ਅਲੱਗ ਨਜ਼ਰੀਆ ਰੱਖਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੇ ਗੁਰਦੇ ਦੇ ਵਿੱਚ ਪੱਥਰੀ ਹੈ, ਹੁਣ ਉਹਨਾਂ ਨੂੰ ਆਪਣਾ ਆਪਰੇਸ਼ਨ ਕਰਵਾਉਣ ਦੀ ਲੋੜ ਨਹੀਂ, ਚਾਹੇ ਗੁਰਦੇ ਦੀ ਪੱਥਰੀ ਹੈ, ਚਾਹੇ ਫਿਰ ਪਿਸ਼ਾਬ ਵਾਲੀ ਨਾਲੀ ਦੇ ਵਿੱਚ ਉਹ ਪੱਥਰੀ ਹੈ ਗੁਰਦੇ ਤੋਂ ਬਾਅਦ ਜਿਹੜੀ ਉਹ ਚਲੀ ਗਈ ਹੋਵੇ, ਆਪਰੇਸ਼ਨ ਕਰਵਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈ। ਬਹੁਤ ਸਸਤਾ ਜਿਹਾ ਨੁਸਖਾ, ਬਹੁਤ ਆਸਾਨ ਜਿਹਾ ਨੁਸਖਾ, ਬਹੁਤ ਘਰੇਲੂ ਜਿਹਾ ਨੁਸਖਾ ਜਿਹੜਾ ਅੱਜ ਯੰਗੈਸਟ vaid ਤੁਹਾਨੂੰ ਦੇਣ ਵਾਲੇ ਨੇ। ਹਮੇਸ਼ਾ ਦੀ ਤਰ੍ਹਾਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਨੁਸਖੇ ਬਾਬਤ ਵੀ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ, ਚਲੋ ਅਸੀਂ ਪੱਥਰੀ ਦਾ ਇਲਾਜ ਤੁਹਾਡੇ ਕੋਲੋਂ ਪੁੱਛਾਂਗੇ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਮਤਲਬ ਚੱਟ ਮੰਗਣੀ ਤੇ ਪਟਕ ਵਿਆਹ, ਯਾਨੀ ਕਿ ਨੁਸਖਾ ਅੰਦਰ ਤੇ ਪੱਥਰੀ ਬਾਹਰ ਵਾਲਾ ਹੈ ਤੁਹਾਡੇ ਕੋਲ ਇਸ ਤਰ੍ਹਾਂ ਦਾ ਨੁਸਖਾ, ਪਰ ਸਾਨੂੰ ਇਹ ਤਾਂ ਦੱਸ ਦਿਓ ਕਿ ਜਿਹੜੀ ਪੱਥਰੀ ਹੈਗੀ ਹੈ ਇਹ ਪੈਦਾ ਕਿਵੇਂ ਹੋ ਜਾਂਦੀ ਹੈ ਜੀ? ਪੱਥਰੀ ਮਤਲਬ ਸਾਡੇ ਅਸੀਂ ਪੱਥਰ ਤਾਂ ਖਾਂਦੇ ਨਹੀਂ, ਖਾਂਦੇ ਤਾਂ ਅਸੀਂ ਨਰਮ ਨਰਮ ਸਬਜ਼ੀਆਂ ਜੀ।
ਜੀ ਜੀ ਦੇਖੋ, ਇਹ ਸਿਰਫ ਕ੍ਰਿਸਟਲ ਇਕੱਠੇ ਹੋਣ ਨਾਲ ਜਿਹੜੀ ਪੱਥਰੀ ਹੁੰਦੀ ਹੈ। ਸਾਡੇ ਖਾਣੇ ਦੇ ਵਿੱਚ ਇੱਦਾਂ ਦੇ ਪਦਾਰਥ, ਗੰਧਲੇ ਤਰੀਕੇ ਦੇ ਪਦਾਰਥ ਜਦੋਂ ਜਮ੍ਹਾਂ ਹੋ ਜਾਂਦੇ ਨੇ, ਜਾਂ ਅਸੀਂ ਕੀ ਕਰਦੇ ਹਾਂ, ਪਾਣੀ ਬਹੁਤ ਘੱਟ ਪੀਂਦੇ ਹਾਂ। ਅੱਜ ਕੱਲ੍ਹ ਹਰੇਕ ਬੰਦਾ ਦੇਖੋ ਬੈਠ ਕੇ ਕੰਮ ਕਰਨ ਵਾਲਾ ਹੈ। ਜਦੋਂ ਬੰਦੇ ਦੇ ਸਰੀਰ 'ਚੋਂ ਪਸੀਨਾ ਨਹੀਂ ਨਿਕਲਦਾ ਤਾਂ ਸਾਨੂੰ ਪਿਆਸ ਵੀ ਖੁੱਲ੍ਹ ਕੇ ਨਹੀਂ ਲੱਗਦੀ, ਪਿਆਸ ਨਹੀਂ ਖੁੱਲ੍ਹ ਕੇ ਲੱਗਦੀ, ਅਸੀਂ ਪਾਣੀ ਵੀ ਘੱਟ ਪੀਂਦੇ ਹਾਂ, ਪਾਣੀ ਘੱਟ ਪੀਂਦੇ ਹਾਂ। ਪਾਣੀ ਘੱਟ ਪੀਣ ਕਰਕੇ ਸਾਡੇ ਗੁਰਦਿਆਂ ਦੀ ਜਿਹੜੀ ਸਫਾਈ ਨਹੀਂ ਹੁੰਦੀ, ਸਫਾਈ ਨਾ ਹੋਣ ਕਰਕੇ ਜਿਹੜਾ ਅੰਦਰ ਸਾਡਾ ਇੱਕ ਤਰ੍ਹਾਂ ਦਾ, ਤੁਸੀਂ ਕਿਸੇ ਵੀ ਮਸ਼ੀਨ ਦੇ ਫਿਲਟਰ ਦੀ ਗੱਲ ਕਰ ਲਈਏ ਆਪਾਂ, ਉਹਨੂੰ ਵੀ ਗੱਲ ਕਰ ਲਈਏ, ਜੇ ਆਪਾਂ ਉਹਨੂੰ ਚੰਗੀ ਤਰ੍ਹਾਂ ਉਹਦੇ ਵਿੱਚ ਵਹਾਅ ਨਹੀਂ ਹੈਗਾ ਜਾਂ ਕੁਛ ਕਿਸੇ ਵੀ ਤਰ੍ਹਾਂ ਦਾ ਕਚਰਾ ਆਉਂਦਾ ਉਹਦੇ ਵਿੱਚ, ਸਾਡੇ ਪਾਣੀ ਸਾਡਾ ਅੱਜ ਕੱਲ੍ਹ ਇੱਦਾਂ ਦਾ ਹੋ ਚੁੱਕਿਆ, ਜਾਂ ਅਸੀਂ ਲਿਕੁਇਡ ਇੱਦਾਂ ਦੇ ਲੈਂਦੇ ਹਾਂ ਜਾਂ ਕੋਲਡ ਡਰਿੰਕ ਇੱਦਾਂ ਦੇ ਲੈਂਦੇ ਹਾਂ ਜਾਂ ਕਿਸੇ ਵੀ ਤਰ੍ਹਾਂ ਦੀਆਂ ਸੋਫਟ ਡਰਿੰਕ ਜਦੋਂ ਅਸੀਂ ਪੀਂਦੇ ਹਾਂ, ਉਹਦੇ ਵਿੱਚ ਇੱਕ ਤਰ੍ਹਾਂ ਦੇ ਕ੍ਰਿਸਟਲ ਇੱਦਾਂ ਦੇ ਆ ਜਿਹੜੇ ਸਾਡੇ ਹੌਲੀ ਹੌਲੀ ਜਮ੍ਹਾਂ ਹੋ ਹੋ ਕੇ ਉਹ ਸਾਡੇ ਇੱਕ ਪੱਥਰੀ ਦਾ ਰੂਪ ਜਿਹੜਾ ਧਾਰਨ ਕਰ ਲੈਂਦੇ ਨੇ, ਜਾਂ ਸਾਡੇ ਬਾਡੀ ਦੇ ਵਿੱਚ ਕੈਲਸ਼ੀਅਮ ਜ਼ਿਆਦਾ ਇਕੱਠਾ ਹੋਣ ਲੱਗ ਜਾਂਦਾ, ਉਹਨੂੰ ਵੀ ਆਪਾਂ ਕਹਿ ਦਿੰਦੇ ਹਾਂ ਵੀ ਗੁਰਦੇ ਦੇ ਵਿੱਚ ਪੱਥਰੀ ਜਾਂ ਪਿਸ਼ਾਬ ਵਾਲੀ ਥੈਲੀ ਦੇ ਵਿੱਚ ਪੱਥਰੀ ਹੋ ਗਈ ਸਾਡੇ। ਉਹ ਹੋਣ ਦਾ ਕਾਰਨ ਕੀ ਹੈ? ਬਹੁਤ ਸਾਰੇ ਲੋਕ ਕੀ ਕਰਦੇ ਨੇ, ਬਹੁਤ ਦੇਰ ਦੇਰ ਤੱਕ, ਜਿਵੇਂ ਜੋਬ ਵਾਲੇ ਬੰਦੇ ਨੇ, ਬਹੁਤ ਦੇਰ ਦੇਰ ਤੱਕ ਪਿਸ਼ਾਬ ਰੋਕ ਕੇ ਰੱਖਦੇ ਨੇ, ਜਾਂ ਬਹੁਤ ਲੋਕ ਰਾਤ ਨੂੰ ਉੱਠਣ ਦੇ ਮਾਰੇ ਪਿਸ਼ਾਬ ਰੋਕ ਰੱਖ ਰੋਕ ਕੇ ਰੱਖਦੇ ਨੇ, ਜਾਂ ਬਹੁਤ ਲੋਕ ਪਾਣੀ ਬਹੁਤ ਜ਼ਿਆਦਾ ਘੱਟ ਪੀਂਦੇ ਨੇ, ਜਾਂ ਕੀ ਕਰਦੇ ਨੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਫਾਸਟ ਫੂਡ ਬਹੁਤ ਜ਼ਿਆਦਾ ਖਾਂਦੇ ਆ, ਜਾਂ ਹੈਵੀ ਜ਼ਿਆਦਾ ਮਸਾਲੇਦਾਰ ਜਿਨ੍ਹਾਂ ਨੇ ਖਾਣੇ ਖਾਣੇ, ਜਾਂ ਮੈਦਾ ਬਹੁਤ ਜ਼ਿਆਦਾ ਲੋਕ ਜਿਹੜੇ ਅੱਜ ਕੱਲ੍ਹ ਮੈਦਾ ਖਾਣਾ ਖਾਂਦੇ ਆ। ਤੁਸੀਂ ਇਹ ਕਹਿ ਲਓ ਵੀ ਕਣਕ ਤੋਂ ਵੀ ਆਪਾਂ ਜਦੋਂ ਕਣਕ ਦਾ ਆਟਾ ਵੀ ਪਿਸਾ ਕੇ ਲਿਆਉਂਦੇ ਹਾਂ ਤਾਂ ਆਪਾਂ ਹਰ ਵਾਰ ਚੱਕੀ ਵਾਲੇ ਨੂੰ ਇਹ ਕਹਿੰਦੇ ਹਾਂ ਜ਼ਿਆਦਾਤਰ ਵੀ ਇਹਨੂੰ ਬਰੀਕ ਕਰਕੇ ਪੀਸੋ। ਜਿੰਨਾ ਤੁਸੀਂ ਹਲਕਾ ਬਰੀਕ ਉਹਨੂੰ ਪਿਸਾਓਗੇ, ਜਿੰਨਾ ਮੈਦਾ ਹੋਊਗਾ ਅੰਦਰ, ਉਹਦੇ ਨਾਲ ਵੀ ਤੁਹਾਡੇ ਜਿਹੜੇ ਪੱਥਰੀਆਂ ਹੋਣ ਦੇ ਚਾਂਸ ਜਿਹੜੇ ਬਹੁਤ ਜ਼ਿਆਦਾ ਵਧਣਗੇ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਇਹ ਹੈ, ਇਹ ਪੱਥਰੀਆਂ ਗੁੱਦੇ ਜਿਹੜੇ ਗੁਰਦੇ ਦੇ ਵਿੱਚ ਹੀ ਕਿਉਂ ਹੁੰਦੀਆਂ ਨੇ ਜਾਂ ਪਿੱਤੇ ਦੇ ਵਿੱਚ ਹੀ ਕਿਉਂ ਹੁੰਦੀਆਂ ਨੇ? ਇਹ ਗੋਡਿਆਂ 'ਚ ਪੱਥਰੀਆਂ ਕਿਉਂ ਨਹੀਂ ਹੁੰਦੀਆਂ ਜੀ?
ਅਸੀਂ ਕਹਿ ਲਈਏ ਵੀ ਕਿਸੇ ਹੋਰ ਹਿੱਸੇ 'ਚ, ਮੋਢਿਆਂ 'ਚ ਕਿਉਂ ਨਹੀਂ ਹੁੰਦੀ? ਇਹ ਪੱਥਰੀਆਂ ਗੁਰਦੇ 'ਚ ਕੀ ਹੁੰਦੀਆਂ ਨੇ ਜੀ?
ਦੇਖੋ, ਤੁਹਾਡੀ ਬਾਡੀ ਦਾ ਜਿਹੜਾ ਫਲੂਇਡ ਹੈ ਉਹਨੂੰ ਫਿਲਟਰ ਕਰਨ ਵਾਲਾ ਕੌਣ ਹੈ? ਫਿਲਟਰ ਕਰਨ ਵਾਲੇ ਸਾਡੇ ਸਿਰਫ ਗੁਰਦੇ ਨੇ।
ਠੀਕ ਹੈ।
ਜਿਹੜੀ ਚੀਜ਼ ਫਿਲਟਰ ਕਰੂਗੀ, ਤੁਹਾਡਾ ਗੰਦ ਮੰਦ ਉਸ ਛੰਨਣੀ 'ਤੇ, ਉਸ ਜਾਲੀ 'ਤੇ ਉਸੇ ਜਗ੍ਹਾ ਇਕੱਠਾ ਹੋਊਗਾ ਨਾ ਜਿੱਥੇ ਵੀ ਸਾਡੀ ਬਾਡੀ ਦੇ ਵਿੱਚ ਫਿਲਟਰੇਸ਼ਨ ਹੋਊਗੀ ਉਸ ਜਗ੍ਹਾ 'ਤੇ। ਜਿੰਨਾ ਉਹਨੇ ਇੱਕ ਮੰਨ ਲਓ ਆਪਾਂ ਹੁਣ ਚਾਹ ਪੁਣਦੇ ਹਾਂ ਜਾਂ ਕੁਛ ਪੁਣਦੇ ਹਾਂ, ਸਾਡਾ ਦੁੱਧ ਜਾਂ ਚਾਹ ਜਾਂ ਥੱਲੇ ਚਲੇ ਜਾਂਦਾ, ਉੱਤੇ ਕੀ ਰਹਿ ਜਾਂਦੀ ਹੈ? ਮਲਾਈ। ਸੇਮ ਉਹੀ ਕੰਮ ਇਹ ਹੈ ਵੀ ਜਿਹੜਾ ਸਾਡੇ ਬਾਡੀ ਦੇ ਵਿੱਚ ਜਦੋਂ ਫਿਲਟਰੇਸ਼ਨ ਹੁੰਦੀ ਹੈ, ਚਾਹੇ ਸਾਡਾ ਪਾਣੀ ਪੁਣਿਆ ਜਾਂਦਾ ਜਾਂ ਖੂਨ ਪੁਣਿਆ ਜਾਂਦਾ ਜਾਂ ਕੋਈ ਵੀ ਅਸੀਂ ਡਰਿੰਕ ਪੀਂਦੇ ਹਾਂ, ਜਦੋਂ ਪੁਣਿਆ ਜਾਂਦਾ, ਜਿਹੜੇ ਉੱਪਰ ਜਿਹੜੇ ਸਾਡੀ ਬਾਡੀ ਲਈ ਹਾਨੀਕਾਰਕ ਹੈ ਪਦਾਰਥ ਹੈ, ਉਹ ਜਦੋਂ ਉਸ ਛੰਨਣੀ ਦੇ ਵਿੱਚ, ਉਸ ਜਾਲੀ ਦੇ ਵਿੱਚ ਉੱਪਰ ਰਹਿ ਜਾਂਦੇ ਨੇ, ਉਹ ਹੌਲੀ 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 ਉਹ ਜੰਮ ਕੇ ਇਕੱਠੇ ਹੋ ਕੇ ਇੱਕ ਪੱਥਰੀ ਦਾ ਰੂਪ ਧਾਰਨ ਕਰ ਲੈਂਦੇ ਨੇ ਜੀ।
ਅੱਛਾ, ਇਹ ਤਾਂ ਫਿਰ ਗੱਲ ਉਹ ਹੋਈ ਜਿਵੇਂ ਅਸੀਂ ਗੱਡੀ ਦੀ ਸਰਵਿਸ ਕਰਾਉਣੇ ਜੀ, ਉਹ ਕਹਿੰਦੇ ਜਿਹੜੇ ਫਿਲਟਰ ਹੈਗੇ ਨੇ ਫਿਲਟਰ ਚੇਂਜ ਕਰ ਦਿਓ।
ਬਿਲਕੁਲ, ਉਹ ਬਲੌਕ ਹੋ ਗਿਆ, ਉਹ ਜਾਮ ਹੋ ਗਿਆ, ਫਿਲਟਰ ਬਲੌਕ ਹੋ ਗਿਆ।
ਹਾਂ ਜੀ ਜੀ
ਜਦੋਂ ਉਹ ਕੱਢ ਕੇ ਸਿੱਟਦਾ, ਤੁਸੀਂ ਦੇਖਿਆ ਵੀ ਉਹਦੇ ਆਲੇ ਦੁਆਲੇ ਕਿੰਨਾ ਗਾੜਾ ਇੱਕ ਤਰ੍ਹਾਂ ਦੀ ਗਾਦ ਆਪਾਂ ਨੂੰ ਲੱਗਦੀ ਹੈ ਵੀ ਬਹੁਤ ਗੰਦੀ ਮਿੱਟੀ ਜੰਮੀ ਹੋਈ ਹੁੰਦੀ ਆ।
ਜੀ ਜੀ।
ਸੇਮ ਉਹੀ ਕੰਮ ਸਾਡੇ ਗੁਰਦਿਆਂ ਦਾ ਜੀ।
ਅੱਛਾ,
ਜੀ ਉਹੀ ਉਹੀ ਗੰਦ ਸਾਡੇ ਉਹ ਜਾਲੀ ਦੇ ਉੱਤੇ ਜੰਮਣ ਲੱਗ ਜਾਂਦਾ, ਉਹ ਹੌਲੀ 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 ਇਕੱਠਾ ਹੋ ਕੇ ਜਾ ਕੇ ਫਿਰ ਅੱਗੇ ਪਾਈਪਾਂ ਦੇ ਵਿੱਚ ਫਸਦਾ। ਜਾਂ ਤੁਸੀਂ ਆਮ ਰਿਪੋਰਟਾਂ ਦੇ ਵਿੱਚ ਦੇਖਿਆ ਹੋਣਾ ਵੀ ਅੱਪਰ ਕੇਲੈਕਸ ਦੇ ਵਿੱਚ ਫਸ ਗਈ ਜਾਂ ਲੋਅਰ 'ਚ ਜਾਂ ਮਿਡਲ ਦੇ ਵਿੱਚ ਫਸ ਗਈ ਆ ਕੇ। ਉਹ ਇਹ ਆ ਵੀ ਸਾਡਾ ਜਿਹੜਾ ਗੁਰਦਾ ਹੈ ਉਹ ਬਹੁਤ ਜ਼ਿਆਦਾ ਜਿਹੜਾ ਹੈਗਾ ਇੱਕ ਗੁੰਝਲਦਾਰ ਅੰਗ ਹੈ, ਸਰੀਰ ਦਾ ਔਰਗਨ ਹੈ। ਉੱਥੇ ਜਾ ਕੇ ਜਦੋਂ ਕ੍ਰਿਸਟਲ ਅੜਦਾ, ਜਾਂ ਤਾਂ ਉਹ ਚੱਲਦਾ ਰਹੇ, ਬਲੱਡ ਫਲੋ ਹੁੰਦਾ ਰਹੇ, ਫਿਰ ਤਾਂ ਦਰਦ ਨਹੀਂ ਹੁੰਦਾ। ਜਦੋਂ ਕਿਸੇ ਨਾਲੀ ਦੇ ਜਾ ਕੇ ਵਿੱਚ ਅੜ ਗਿਆ, ਉੱਥੇ ਫਿਰ ਜਿਹੜਾ ਦਰਦ ਪੈਦਾ ਹੋਣਾ ਸ਼ੁਰੂ ਹੋ ਜਾਂਦਾ।
ਮੈਂ ਕਹਿੰਦਾ ਜੀ ਮੇਰੇ ਵੀ ਇੱਕ ਵਾਰ ਪੱਥਰੀ ਹੋ ਗਈ ਸੀ ਤੇ ਜਦੋਂ ਦਰਦ ਹੋਇਆ ਤੇ ਦਰਦ ਐ ਹੋਇਆ ਵੀ ਮੈਨੂੰ ਲੱਗਿਆ ਕਿ ਫਰਿਸ਼ਤੇ ਆ ਗਏ ਬਸ ਲੈਣ ਹੁਣ ਤੇ।
ਦੇਖੋ, ਉਹ ਦਰਦ ਇੰਨਾ ਜ਼ਿਆਦਾ ਤਾਂ ਉੱਠਦਾ, ਇੱਕ ਕਹਿੰਦੇ ਦਿਲ ਦਾ ਦਰਦ, ਦੂਜਾ ਗੁਰਦਿਆਂ ਦਾ ਦਰਦ, ਕਿਉਂਕਿ ਇਹਨਾਂ ਨੇ ਦੋਹਾਂ ਨੇ ਪੂਰੀ ਬਾਡੀ ਦੇ ਵਿੱਚ ਤੁਹਾਡੀ 'ਚ ਖੂਨ ਘੁਮਾਉਣਾ, ਦਿਲ ਨੇ ਖੂਨ ਘੁਮਾਉਣਾ ਅਤੇ ਗੁਰਦਿਆਂ ਨੇ ਸਾਫ਼ ਕਰਨਾ। ਜਦੋਂ ਪੂਰੀ ਬਾਡੀ ਦੇ ਵਿੱਚ ਇੰਨਾ ਜ਼ੋਰ ਲੱਗੂਗਾ, ਇੰਨਾ ਬਲੱਡ ਫਲੋ ਆ, ਪੈਰਾਂ ਤੋਂ ਲੈ ਕੇ ਸਿਰ ਤੱਕ ਬਲੱਡ ਫਲੋ ਹੁੰਦਾ ਹੈ, ਪ੍ਰੈਸ਼ਰ ਬਣਦਾ ਉਹਦਾ। ਇੱਕ ਸਵਾ ਸੌ ਗ੍ਰਾਮ ਦਾ ਤੁਹਾਡਾ ਜਿਹੜਾ ਪੁਰਜਾ ਹੈ, ਗੁਰਦਾ ਹੈ, ਉਹਦੇ ਉੱਪਰ ਪੂਰੀ ਬਾਡੀ ਦਾ, ਤੁਹਾਡੀ ਅੱਸੀ ਕਿੱਲੋ ਬਾਡੀ ਦਾ ਜਦੋਂ ਇੰਨਾ ਪ੍ਰੈਸ਼ਰ ਨਾਲ ਖੂਨ ਦਾ ਵਹਾਅ ਪੈਂਦਾ, ਵਜ਼ਨ ਪੈਂਦਾ, ਤੁਸੀਂ ਇਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਉਹ ਹਿਲਾ ਕੇ ਰੱਖ ਦਿੰਦਾ ਪੂਰੇ ਸਾਡੇ ਸਰੀਰ ਨੂੰ ਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਇੱਥੇ ਚੀਜ਼ ਹੈਗੀ ਹੈ, ਉਹ ਬਹੁਤ ਵਾਰ ਹੁੰਦਾ ਜੀ ਜਿਹੜੇ ਲੋਕ ਕੈਲਸ਼ੀਅਮ ਦੀਆਂ ਗੋਲੀਆਂ ਖਾ ਲੈਂਦੇ ਨੇ ਜੀ, ਕਿਤੇ ਗੋਡੇ ਦੁਖਦੇ ਨੇ, ਮੋਢੇ ਦੁਖਦੇ ਨੇ, ਡਾਕਟਰ ਆਮ ਕਰਕੇ ਕੈਲਸ਼ੀਅਮ ਦੇ ਦਿੰਦੇ ਨੇ ਜੀ, ਉਹਦੇ ਕਰਕੇ ਵੀ ਪੱਥਰੀ ਹੋ ਸਕਦੀ ਹੈ ਜੀ?
ਦੇਖੋ ਜੀ, ਕੈਲਸ਼ੀਅਮ ਦੇ ਕਰਕੇ ਸੌ ਪਰਸੈਂਟ ਪੱਥਰੀ ਹੁੰਦੀ ਹੈ। ਕੈਲਸ਼ੀਅਮ ਦੀਆਂ ਗੋਲੀਆਂ ਮੈਂ ਇਹ ਕਹਿੰਦਾ ਵੀ ਖਾਣੀਆਂ ਹੀ ਨਹੀਂ ਚਾਹੀਦੀਆਂ। ਦਹੀਂ ਖਾਓ ਬੰਦੇ ਨੂੰ।
ਤੇ ਫਿਰ ਮੇਰੇ ਵੀ ਮੈਨੂੰ ਲੱਗਦਾ ਜੀ ਉਹ ਕੈਲਸ਼ੀਅਮ ਕਰਕੇ ਹੋਈਆਂ ਨੇ। ਜਦੋਂ ਮੇਰੇ ਉਸ ਵੇਲੇ ਸੱਟ ਲੱਗੀ ਸੀ, ਜਦੋਂ ਥੋੜ੍ਹੀ ਜਿਹੀ ਨੌਲੇਜ ਘੱਟ ਸੀ ਐਲੋਪੈਥੀ ਵੱਲ, ਝੁਕਾਅ ਸੀ ਤੇ ਨੈਚੁਰੋਪੈਥੀ ਵੱਲ ਨਹੀਂ ਸੀ ਝੁਕਾਅ, ਉਸ ਵੇਲੇ ਮੈਨੂੰ ਕੈਲਸ਼ੀਅਮ ਦੀਆਂ ਗੋਲੀਆਂ ਖਵਾਈਆਂ ਸੀ ਡਾਕਟਰ ਨੇ।
ਦੇਖੋ, ਜਿੰਨਾ ਤੁਸੀਂ ਆਰਟੀਫਿਸ਼ਲ ਇੱਕ ਕੈਮੀਕਲ ਬੇਸਡ ਕੈਲਸ਼ੀਅਮ ਖਾਵਾਂਗੇ ਤਾਂ ਤੁਹਾਡਾ ਗੁਰਦਾ ਉਹਨੂੰ ਕਦੇ ਝੱਲ ਨਹੀਂ ਪਾਊਗਾ, ਉਹ ਅੰਦਰ ਹੀ ਉਹਦੇ ਕ੍ਰਿਸਟਲ ਜਿਹੜੇ ਜੰਮਣੇ ਸ਼ੁਰੂ ਹੋ ਜਾਂਦੇ ਆ, ਉੱਥੋਂ ਪੱਥਰੀ ਬਣਨ ਦਾ ਬਹੁਤ ਵੱਡਾ ਕਾਰਨ ਬਣਦਾ ਜੀ।
ਪਰ ਲੋਕ ਤਾਂ ਜੀ ਡਾਕਟਰ, ਅਸੀਂ ਡਾਕਟਰ ਕੋਲ ਚਲੇ ਜਾਂਦੇ ਹਾਂ, ਮੈਨੂੰ ਤਾਂ ਡਾਕਟਰ ਨੇ ਕਿਹਾ ਸੀ ਜੀ ਹੁਣ ਤਾਂ ਯੂਰਿਨ ਪਾਈਪ 'ਚ ਤੁਹਾਡੀ ਜਿਹੜੀ ਪੱਥਰੀ ਆ ਫਸ ਗਈ, ਫਟਾਫਟ ਆਪਰੇਸ਼ਨ ਦੀ ਤਿਆਰੀ ਕਰ ਲਓ।
ਦੇਖੋ ਜੀ, ਆਪਰੇਸ਼ਨ ਕਰਾਉਣਾ ਤਾਂ ਪੱਥਰੀ ਦਾ ਕੋਈ ਹੱਲ ਨਹੀਂ। ਲੋਕ ਡਾਕਟਰ ਕੀ ਕਰਦੇ ਨੇ, ਗੁਰਦੇ ਦੀ ਪੱਥਰੀ ਦਾ ਆਪਰੇਸ਼ਨ ਕਰੀ ਜਾਂਦੇ ਨੇ, ਉੱਧਰ ਬਵਾਸੀਰ ਦਾ ਆਪਰੇਸ਼ਨ ਕਰੀ ਜਾਂਦੇ ਨੇ। ਮੈਂ ਕਿਹਾ ਜਿਹੜੇ ਬੰਦੇ ਕਰਾਉਂਦੇ ਨੇ ਉਹ ਸਭ ਤੋਂ ਵੱਡੇ ਮੂਰਖ ਨੇ, ਕਿਉਂਕਿ ਉਹ ਕਦੇ ਇਹ ਨਹੀਂ ਸਮਝਦੇ ਵੀ ਪੱਥਰੀ ਸਾਡੇ ਬਣੇ ਹੀ ਨਾ। ਦੇਖੋ, ਅੱਜ ਤੁਸੀਂ ਆਪਰੇਸ਼ਨ ਕਰਾ ਲਿਆ, ਕੱਲ੍ਹ ਨੂੰ ਤੁਹਾਡੇ ਸਰੀਰ ਦਾ ਢਾਂਚਾ ਅੰਦਰੋਂ ਖਰਾਬ ਆ, ਤੁਹਾਡਾ ਡਾਈਜੈਸ਼ਨ ਖਰਾਬ ਹੈ, ਤੁਸੀਂ ਪਾਣੀ ਸਹੀ ਨਹੀਂ ਪੀਂਦੇ, ਪੱਥਰੀ ਤੁਹਾਡੇ ਦੁਬਾਰਾ ਬਣ ਜਾਣੀ ਹੈ। ਤੁਹਾਨੂੰ ਕਬਜ਼ ਹੈ, ਤੁਹਾਡੇ ਅੰਦਰ ਖੁਸ਼ਕੀ ਰਹਿੰਦੀ ਹੈ, ਬਵਾਸੀਰ ਤੁਹਾਨੂੰ ਆਪਰੇਸ਼ਨ ਕਰਾ ਕੇ ਵੀ ਫੇਰ ਹੋ ਜਾਣੀ ਹੈ। ਗੱਲ ਇਹ ਹੈ ਵੀ ਉਹ ਅਸੀਂ ਉਸ ਚੀਜ਼ ਨੂੰ ਨਹੀਂ ਸਮਝਦੇ, ਅਸੀਂ ਆਪਰੇਸ਼ਨ ਕਰਾਉਣ ਨੂੰ ਬੜਾ ਜਲਦੀ ਤਿਆਰ ਹੋ ਜਾਂਦੇ ਹਾਂ ਜੀ।
ਅਸੀਂ ਗੱਡੀ ਦੀ ਸਫਾਈ ਤਾਂ ਜੀ ਕਰਵਾ ਲੈਂਦੇ ਹਾਂ ਦਸ ਹਜ਼ਾਰ ਕਿਲੋਮੀਟਰ ਤੇ ਜਾ ਕੇ, ਕੰਪਨੀਆਂ ਰਿਕਮੈਂਡ ਕਰਦੀਆਂ ਨੇ, ਤੇ ਘਰ ਦੀ ਸਫਾਈ ਵੀ ਅਸੀਂ ਦੀਵਾਲੀ ਦੁਸਹਿਰੇ ਮੌਕੇ ਕਰ ਲੈਂਦੇ ਹਾਂ, ਤੇ ਫਿਰ ਸਾਡੇ ਗੁਰਦਿਆਂ ਦੀ ਸਫਾਈ ਲਈ ਤਾਂ ਸਾਡੇ ਕੋਲ ਕੋਈ ਸਾਧਨ ਨਹੀਂ ਜੀ, ਅਸੀਂ ਕਿਵੇਂ ਕਰ ਸਕਦੇ ਹਾਂ ਜੀ ਸਫਾਈ?
ਦੇਖੋ ਜੀ, ਇਨਸਾਨ ਅੱਜ ਦੇ ਟਾਈਮ ਦੇ ਵਿੱਚ ਇਨਸਾਨ ਆ ਜਿਹੜਾ ਉਹ ਆਪਣੀ ਸਰੇ ਸਿਹਤ ਨੂੰ ਚੰਗਾ ਰੱਖਣ ਦੀ ਬਜਾਏ ਸਿਹਤ ਨੂੰ ਦਿਖਾਉਣਾ ਜ਼ਿਆਦਾ ਵਧੀਆ ਮੰਨਦਾ, ਕਿਉਂਕਿ ਬੰਦਾ ਮਹਿੰਗੇ ਤੋਂ ਮਹਿੰਗਾ ਕੱਪੜਾ ਪਾ ਲੈਂਦਾ ਪਰ ਵਧੀਆ ਤੋਂ ਵਧੀਆ ਖੁਰਾਕ ਨਹੀਂ ਖਾਂਦਾ, ਚੰਗੀ ਤੋਂ ਚੰਗੀ ਖੁਰਾਕ ਨਹੀਂ ਖਾਂਦਾ। ਲੋਕ ਸਿਰਫ ਦਿਖਾਵੇ ਦੇ ਵਿੱਚ ਉਹ ਹੋ ਗਏ, ਸਿਰਫ ਆਪਣੇ ਸਰੀਰ ਵਾਸਤੇ ਕੁਛ ਵੀ ਨਹੀਂ ਹੈ, ਕਿਉਂਕਿ ਖਾਣ ਨੂੰ ਮਾੜੀ ਖੁਰਾਕ ਹਰੇਕ ਬੰਦਾ ਖਾ ਲੂ, ਅੱਜ ਦੇ ਸਮੇਂ 'ਚ ਸੋਚ ਇੱਦਾਂ ਦੀ ਆ, ਪਰ ਜਿਹੜਾ ਦਿਖਾਉਣਾ ਉਹ ਹਰ ਬੰਦੇ ਨੂੰ ਇਹ ਲੱਗਦਾ ਵੀ ਨਾ ਇਹੀ ਸਭ ਕੁਛ ਵਧੀਆ। ਪਰ ਜੇ ਇਨਸਾਨ ਦਾ ਸਰੀਰ ਹੈ, ਸਰੀਰ ਸਾਡਾ ਚੱਲਦਾ ਇਸ ਅਸੀਂ ਦੁਨੀਆ 'ਤੇ ਸੰਸਾਰ 'ਤੇ ਅਸੀਂ ਆਏ ਹਾਂ, ਜੇ ਤੁਹਾਡਾ ਸਰੀਰ ਤੰਦਰੁਸਤ ਹੈ ਤਾਂ ਇਸ ਤੋਂ ਵੱਡਾ ਸਵਰਗ ਕੋਈ ਨਹੀਂ। ਜੇ ਤੁਹਾਡਾ ਸਰੀਰ ਦੁਖੀ ਹੈ, ਤੁਸੀਂ ਰੋਜ਼ ਸਵੇਰੇ ਉੱਠ ਕੇ ਗੋਲੀਆਂ ਖਾਂਦੇ ਹੋ ਬਿਮਾਰੀਆਂ ਤੋਂ, ਤਾਂ ਉਸ ਤੋਂ ਵੱਡਾ ਮੈਂ ਨਰਕ ਕੋਈ ਨਹੀਂ ਮੰਨਦਾ ਹੈਗਾ। ਅੱਗੇ ਜਾ ਕੇ ਨਰਕ ਸਵਰਗ ਦੀ ਗੱਲ ਬਾਅਦ ਦੀ ਹੈ ਜੀ।
ਅੱਛਾ, ਤੇ ਫਿਰ ਜਿਹੜੀ ਇਹ ਪੱਥਰੀਆਂ ਹੋ ਜਾਂਦੀਆਂ ਨੇ ਡਾਕਟਰ ਸਾਹਿਬ, ਗੁਰਦੇ ਦੇ ਵਿੱਚ ਜਿਹੜੀਆਂ ਪੱਥਰੀਆਂ ਹੋ ਜਾਂਦੀਆਂ ਨੇ, ਜਿਹੜੇ ਲੋਕ ਇਸ ਵੇਲੇ ਵੀਡੀਓ ਵੀ ਦੇਖ ਰਹੇ ਹੋਣਗੇ ਜਿਨ੍ਹਾਂ ਨੇ ਆਪਰੇਸ਼ਨ ਲਈ ਡੇਟ ਲੈ ਰੱਖੀ ਹੋਣੀ ਹੈ, ਉਹ ਜਿਹੜਾ ਤੁਹਾਡਾ ਨੁਸਖਾ ਹੈ ਤੁਸੀਂ ਦੇਖੋ ਡਾਕਟਰ ਸਾਹਿਬ ਨੇ ਇੱਥੇ ਪਤਾ ਨਹੀਂ ਇਹ ਕਿਸ ਚੀਜ਼ ਦੀ, ਮੈਨੂੰ ਲੱਗਦਾ ਜਿਵੇਂ ਪੱਥਰ ਹੈਗਾ, ਚੱਕ ਡੂੰਗਰੀ ਦਾ ਪੱਥਰ ਹੁੰਦਾ ਨਾ, ਉਸ ਤਰ੍ਹਾਂ ਦੇ ਪੱਥਰਾਂ ਦੇ ਟੁਕੜੀਆਂ ਇਕੱਠੀਆਂ ਕੀਤੀਆਂ ਹੋਈਆਂ ਨੇ। ਤੇ ਇਹ ਵੀ ਕੋਈ ਦੇਖੋ ਬਹੁਤ, ਮੈਨੂੰ ਤਾਂ ਪਤਾ ਵੀ ਨਹੀਂ ਲੱਗ ਰਿਹਾ ਹੈ ਕਿ ਹੈ ਕੀ ਚੀਜ਼ ਨੇ, ਸਾਨੂੰ ਤਾਂ ਇਹ ਚੀਨੀ ਵਰਗੀ ਲੱਗੀ ਜਾਂਦਾ। ਆਹ ਦੇਖੋ, ਆਹ ਚੀਨੀ ਜੀ ਇਕੱਠੀ ਕੀਤੀ ਹੈ। ਡਾਕਟਰ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਨੁਸਖਾ ਹੈ, ਫਾਰਮੂਲਾ ਇੱਕ ਖੁਰਾਕ 'ਚ ਹੀ ਕੰਮ ਕਰਦਾ।
ਬਿਲਕੁਲ, ਤੁਸੀਂ ਦੇਖੋ, ਤੁਸੀਂ ਕਦੇ ਆਮ ਆਮ ਕੀ ਹਰ ਤੁਸੀਂ ਇਨਸਾਨ ਹਰ ਸਿਆਣੇ ਤੋਂ ਸੁਣਿਆ ਹੋਊਗਾ ਵੀ ਲੋਹੇ ਨੂੰ ਲੋਹਾ ਕੱਟਦਾ, ਕਿਉਂਕਿ ਲੋਹੇ ਨੂੰ ਕਦੇ ਲੱਕੜ ਨਹੀਂ ਕੱਟ ਸਕਦੀ, ਇਹ ਅਸਲੀਅਤ ਹੈ। ਤੁਸੀਂ ਉਹ ਉਹੀ ਗੱਲ ਇਹਦੇ ਵਿੱਚ ਹੈ ਵੀ ਪੱਥਰ ਨੂੰ ਪੱਥਰ ਹੀ ਕੱਟਦਾ। ਤੁਸੀਂ ਇਹ ਦੇਖੋ, ਹੁਣ ਤੁਸੀਂ ਇਹ ਦੇਖੋ, ਇਹਨੂੰ ਆਪਾਂ ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹਾਂ, ਇਹਨੂੰ ਪੱਥਰ ਵੇਰ ਕਹਿੰਦੇ ਹਾਂ ਆਪਾਂ, ਪੱਥਰ ਵੇਰ।
ਪੱਥਰ ਬੇਰ।
ਤੁਸੀਂ ਇਹ ਦੇਖੋ, ਇਹ ਹੈ
ਡਾਕਟਰ ਸਾਹਿਬ, ਅਸੀਂ ਪੱਥਰ ਬੇਰ ਤਾਂ ਅਸੀਂ ਬਹੁਤ ਖਾਧੇ ਨੇ, ਤੇ ਇਹ ਇਹ ਕਿਹੜਾ ਬੇਰ ਆ ਗਿਆ? ਲਓ ਜੀ, ਇਹ ਪੱਥਰ ਬੇਰ ਆ।
ਪੱਥਰ ਵੇਰ ਆ ਗਿਆ ਜੀ। ਇਹ ਹਰ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ, ਵਧੀਆ ਪੰਸਾਰੀ ਤੋਂ ਮਿਲ ਜਾਂਦਾ ਇਹ।
ਅੱਛਾ ਜੀ,
ਤੁਸੀਂ ਇਹਦਾ ਕੁੱਟ ਕੇ ਚੂਰਨ ਬਣਾਉਣਾ, ਕੁੱਟ ਕੇ ਚੂਰਨ ਬਣਾਉਣਾ।
ਅੱਛਾ ਜੀ,
ਤੁਸੀਂ ਲਗਭਗ ਇੱਕ ਘੰਟਾ ਪਹਿਲਾਂ ਇੱਕ ਚਮਚ ਦਾ ਤੀਜਾ ਹਿੱਸਾ ਪਾਣੀ ਦੇ ਵਿੱਚ ਭਿਉਂ ਦੇਣਾ ਅਤੇ ਉਹਨੂੰ ਪੁਣ ਕੇ ਤੁਸੀਂ ਪੀ ਜਾਣਾ।
ਠੀਕ ਹੈ।
ਜੇ ਤੁਹਾਡੇ ਦੋ ਤਿੰਨ ਐਮ ਐਮ ਦੀ ਪਥਰੀ ਆ, ਲਗਭਗ ਤੁਸੀਂ ਇਹ ਕਹਿ ਲਓ ਵੀ ਇੱਕ ਜਾਂ ਦੋ ਖੁਰਾਕਾਂ ਦੇ ਨਾਲੇ ਬਾਹਰ ਆ ਜਾਊਗਾ ਉਹ। ਪਾਣੀ ਦੱਬ ਕੇ ਪੀਣਾ ਤੁਸੀਂ, ਪਾਣੀ ਦੱਬ ਕੇ ਪੀਣਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ।
ਜੇ ਵੱਡੀ ਪਥਰੀ ਹੈ ਉਹਨੂੰ ਪੰਜ ਸੱਤ ਦਸ ਦਿਨ ਲੱਗ ਸਕਦੇ ਨੇ, ਪਰ ਜੇ ਛੋਟੀ ਹੈ ਤਾਂ ਤੁਸੀਂ ਇਹ ਕਹਿ ਲਓ ਵੀ ਤੁਹਾਡੀ ਇੱਕ ਜਾਂ ਦੋ ਖੁਰਾਕਾਂ ਦੇ ਨਾਲੇ ਬਾਹਰ ਆ ਸਕਦਾ, ਪਰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਇਹਨੂੰ ਮਾਮ ਦਸਤੇ 'ਚ ਚੰਗੀ ਤਰ੍ਹਾਂ ਰਗੜ ਕੇ ਚੂਰਨ ਬਣਾ ਕੇ ਫੇਰ ਇਹਨੂੰ ਤੁਸੀਂ ਖਾਣਾ ਜੀ।
ਅੱਛਾ, ਤੇ ਇਹ ਜਿਹੜੀ ਇਹ ਚੀਜ਼ ਹੈਗੀ, ਇਹ ਮਹਿੰਗਾ ਤਾਂ ਨਹੀਂ ਜੀ ਹੈਗੇ ਬੇਰ ਪੱਥਰ?
ਨਹੀਂ ਨਹੀਂ ਨਹੀਂ, ਦੇਖੋ ਜੀ, ਆਮ ਇਹ ਦਸ ਪੰਦਰਾਂ ਰੁਪਏ ਵਾਲੀਆਂ ਚੀਜ਼ਾਂ ਇਹ।
ਅੱਛਾ
ਜਿਹੜਾ ਤੁਸੀਂ ਆਪਰੇਸ਼ਨ ਪੈਂਤੀ ਚਾਲੀ ਹਜ਼ਾਰ ਰੁਪਏ ਆਪਰੇਸ਼ਨ 'ਤੇ ਲਾਉਂਦੇ ਆ, ਫਿਰ ਦੋ ਮਹੀਨੇ ਤੁਸੀਂ ਬੈੱਡ 'ਤੇ ਪੈਂਦੇ ਆ, ਤੁਰਨ ਜੋਗੇ ਨਹੀਂ।
ਜੀ ਜੀ।
ਤੁਹਾਡਾ ਉੱਧਰੋਂ ਜਿਹੜਾ ਡਿਊਟੀ ਵੀ ਬੰਦੇ ਦੀ ਛੱਡੀ ਜਾਂਦੀ ਹੈ, ਅਤੇ ਦੂਜਾ ਨੰਬਰ ਇਹ ਆ ਸਰੀਰ ਵੀ ਜਿਹੜਾ ਖਰਾਬ ਹੁੰਦਾ, ਤੀਜਾ ਨੰਬਰ ਰੀੜ੍ਹ ਦੀ ਹੱਡੀ 'ਚ ਟੀਕਾ ਲੱਗ ਜਾਂਦਾ, ਫਿਰ ਸਾਰੀ ਉਮਰ ਪਿੱਠ ਦਰਦ ਨਹੀਂ ਹੋਣਾ ਹਟਦਾ। ਉਹਦੇ ਨੁਕਸਾਨ ਕਿੰਨੇ ਨੇ ਅਤੇ ਇਹ ਚੀਜ਼ਾਂ ਦੇ ਫਾਇਦਾ ਕਿੰਨਾ ਕਿੰਨਾ ਫਾਇਦਾ, ਨਾਲੇ ਨੁਕਸਾਨ ਕੋਈ ਨਹੀਂ, ਅਤੇ ਲਗਭਗ ਤੁਸੀਂ ਕਹਿ ਲਓ ਵੀ ਦੋ ਤਿੰਨ ਦਿਨ ਦੇ ਵਿੱਚ ਜਿਹੜਾ ਉਹ ਮਸਲਾ ਹੱਲ।
ਤੇ ਫਿਰ ਇਹ ਕੀ ਚੀਜ਼ ਹੈ ਜੀ?
ਇਹ ਦੇਖੋ ਜੀ ਆਪਣਾ ਆ ਗਿਆ ਹੈ ਜੀ।
ਇਹ ਵੀ ਪੱਥਰ ਨੇ ਜੀ?
ਨਹੀਂ, ਇਹ ਪ ਇਹ ਵੀ ਪ ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਇਹ ਜੌਂ ਖਾਰ ਹੈ ਜੀ। ਤੁਸੀਂ ਇਹ ਕਹਿ ਲਓ ਵੀ ਇਹ ਬੀਜਾਂ ਨੂੰ ਤਕੜੇ ਜੌਆਂ ਜੌਆਂ ਤੋਂ ਬਣਿਆ ਹੋਇਆ ਜੌਂ ਖਾਰ। ਜਿਹੜੀ ਚੀਜ਼ ਦਾ ਨਾਂ ਏ ਖਾਰ ਹੋ ਗਿਆ, ਉਹਨੇ ਖਾਰ ਖਾਰ ਕੇ ਤੁਸੀਂ ਕਹਿ ਲਓ ਵੀ ਤੁਹਾਡੇ ਅੰਦਰ ਜੰਮਿਆ ਹੋਇਆ ਮਲ, ਜੰਮੀਆਂ ਹੋਈਆਂ ਪੱਥਰੀਆਂ, ਜੰਮੇ ਹੋਏ ਕ੍ਰਿਸਟਲ ਤੁਹਾਡੇ ਬਾਹਰ ਜਿਹੜੇ ਕੱਢਣੇ ਆ। ਹੁਣ ਤੁਸੀਂ ਦੇਖ ਲਓ ਵੀ ਕਿਸੇ ਵੀ ਬੰਦੇ ਨੂੰ ਪਿਸ਼ਾਬ ਦੀ ਕੋਈ ਦਿੱਕਤ ਆ, ਹੁਣ ਪਿਸ਼ਾਬ ਤੁਸੀਂ ਦੇਖ ਲਓ ਪੱਥਰੀ ਕਰਕੇ ਪਿਸ਼ਾਬ ਜਲਣ ਹੋ ਕੇ ਜਾਂ ਲੱਗ ਕੇ ਜਾਂ ਗਰਮੀ ਨਾਲ ਜਾਂ ਘੱਟ ਆਉਣ ਲੱਗ ਜਾਂਦਾ, ਉਹਦੇ ਵਾਸਤੇ ਕਲਮੀ ਸ਼ੋਰਾ ਹੈ ਜੀ। ਤੁਸੀਂ ਇਹਦੇ ਸਿਰਫ ਦੋ ਕੁ ਦਾਣੇ, ਸਿਰਫ ਦੋ ਦਾਣੇ ਪਾਣੀ 'ਚ ਘੋਲ ਕੇ, ਇੰਨਾ ਕੁ, ਸਿਰਫ ਇੰਨਾ ਕੁ ਦੋ ਕੁ ਦਾਣੇ ਪਾਣੀ 'ਚ ਘੋਲ ਕੇ ਖਿਲਾ ਦਿਓ, ਤਾਂ ਲਗਭਗ ਤੁਸੀਂ ਕਹਿ ਲਓ ਵੀ ਸ਼ਾਮ ਤੱਕ ਇਹ ਪਥਰੀ ਬਾਹਰ ਆ ਜਾਊਗੀ ਜਿਹੜੀ ਦੋ ਤਿੰਨ ਐਮ ਐਮ ਦੀ ਹੈ। ਜਾਂ ਜਿਨ੍ਹਾਂ ਦੇ ਜਲਣ ਹੁੰਦੀ ਆ ਵੀ ਹਾਂ ਵੀ ਐਂਟੀਬਾਇਓਟਿਕ ਖਾ ਖਾ ਕੇ ਪਿਸ਼ਾਬ ਵਾਲੀ ਨਾਲੀ 'ਚ ਜਲਣ ਨਹੀਂ ਹਟਦੀ, ਤਾਂ ਤੁਸੀਂ ਇਹ ਕਹਿ ਲਓ ਵੀ ਇੱਕ ਖੁਰਾਕ ਨਾਲ ਜਲਣ ਜਿਹੜੀ ਹਟ ਜੂਗੀ।
ਕਿਆ ਬਾਤ।
ਤੁਸੀਂ ਇਹ ਦੇਖੋ ਜਿਹੜਾ ਕਲਮੀ ਸ਼ੋਰਾ ਇੰਨੀ ਕਮਾਲ ਦੀ ਚੀਜ਼ ਹੈ ਜਿਹੜੀ ਕੁਦਰਤ ਨੇ ਬਖਸ਼ੀ ਹੋਈ ਹੈ। ਜਿਹੜੀਆਂ ਲੇਡੀਜ਼ ਦੀਆਂ ਟਿਊਬਾਂ ਬਲੋਕ ਨੇ ਨਾ ਵੀ ਬੱਚੇ ਨਹੀਂ ਹੋ ਰਹੇ, ਇਹਨਾਂ ਨੂੰ ਤੁਸੀਂ ਲਗਭਗ ਤੁਸੀਂ ਕਹਿ ਲਓ ਵੀ ਸਵਾ ਕੁ ਮਹੀਨਾ ਖਿਲਾ ਦਿਓ, ਟਿਊਬਾਂ ਖੋਲ੍ਹ ਕੇ ਰੱਖ ਦਿੰਦਾ ਜੀ।
ਜੀ ਜੀ ਜੀ।
ਇੰਨੀ ਕਮਾਲ ਦੀ ਚੀਜ਼ ਹੈ।
ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਹੈ। ਅਸੀਂ ਇੱਕ ਵਾਰ ਦਵਾਈ ਜਾਂ ਮੈਡੀਸਨ ਕੋਈ ਚੀਜ਼ ਲੈ ਲਈ ਜਾਂ ਕੋਈ ਨੁਸਖਾ ਲੈ ਲਿਆ, ਅਗਲੀ ਵਾਰ ਫੇਰ ਪੱਥਰੀ ਹੋ ਗਈ ਜੀ, ਅਗਲੀ ਵਾਰ ਫੇਰ ਪੱਥਰੀ ਹੋ ਗਈ।
ਦੇਖੋ ਜੀ, ਉਹਦਾ ਉਹਦਾ ਖਾਣ ਦਾ ਮਸਲਾ ਇਹ ਆ ਵੀ ਤੁਹਾਡੀ ਖੁਰਾਕ ਮਾੜੀ ਆ, ਤੁਹਾਡੀ ਤੁਸੀਂ ਆਪਣੀ ਕਸਰਤ ਨਹੀਂ ਕਰਦੇ ਹੈਗੇ, ਸਰੀਰ 'ਚੋਂ ਜਦੋਂ ਪਸੀਨਾ ਹੀ ਨਹੀਂ ਕੱਢਦੇ। ਹੁਣ ਤੁਹਾਡੇ ਗੁਰਦਿਆਂ ਨੂੰ ਜੀ ਤਿੰਨ ਸਵਾ ਤਿੰਨ ਲੀਟਰ ਰੋਜ਼ ਦਾ ਪਾਣੀ ਚਾਹੀਦਾ ਉਹਨਾਂ ਦੀ ਸਫਾਈ ਵਾਸਤੇ, ਪੀਂਦੇ ਅਸੀਂ ਅੱਧਾ ਲੀਟਰ ਵੀ ਨਹੀਂ। ਬਹੁਤ ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਜੀ, ਅਸੀਂ ਤਾਂ ਪੂਰੇ ਦਿਨ 'ਚ ਅੱਧਾ ਲੀਟਰ ਮਸਾਂ ਲੀਟਰ ਪਾਣੀ ਪੀਂਦੇ ਹਾਂ। ਫਿਰ ਉਹ ਸਫਾਈ ਕਿਵੇਂ ਹੋਊਗੀ ਜੀ ਜਦੋਂ ਅਸੀਂ ਤੁਸੀਂ ਉਹਨੂੰ ਪੂਰੀ ਮਾਤਰਾ ਦੇ ਵਿੱਚ ਆਪਣੇ ਗੁਰਦਿਆਂ ਨੂੰ ਪਾਣੀ ਨਹੀਂ ਦੇਣਾ।
ਅੱਛਾ, ਤੇ ਫਿਰ ਡਾਕਟਰ ਸਾਹਿਬ ਇੱਕ ਵਾਰ ਹੋਰ ਇੱਕ ਸਵਾਲ ਹੋਰ ਵੀ ਬੜਾ ਅਹਿਮ ਹੈ।
ਜੀ
ਫਿਰ ਜੇ ਜਿਨ੍ਹਾਂ ਦੇ ਪੱਥਰੀਆਂ ਬਹੁਤ ਜ਼ਿਆਦਾ ਹੋ ਗਈਆਂ, ਕਿਸੇ ਦਾ ਬੱਤੀ ਐਮ ਐਮ, ਛੱਤੀ ਐਮ ਐਮ, ਸਾਡੇ ਇੱਕ ਰਿਸ਼ਤੇਦਾਰ ਦੇ ਤਾਂ ਮੈਨੂੰ ਲੱਗਦਾ ਬਿਲਕੁਲ ਬਿਲਕੁਲ ਸਾਰਾ ਮੈਨੂੰ ਗੁਰਦੇ ਤੇ ਪੱਥਰੀ 'ਚ ਪਛਾਣ ਨਹੀਂ ਹੋ ਰਹੀ ਸੀ ਕਿ ਗੁਰਦਾ ਕਿਹੜਾ, ਪੱਥਰੀ ਕਿਹੜੀ ਹੈ।
ਜੀ, ਵੀ ਗੁਰਦਾ ਭਰੇ ਜਾਂਦਾ ਉਹਨਾਂ ਦਾ ਭਰ ਕੇ ਗੁਰਦਾ। ਬਿਲਕੁਲ ਬਿਲਕੁਲ ਜੀ, ਗੁਰਦਾ ਬਲੌਕ ਹੀ ਹੋ ਜਾਂਦਾ।
ਹਾਂਜੀ
ਉਹ ਦੇਖੋ ਜੀ, ਉੱਦਾਂ ਦੇ ਕੇਸਾਂ ਦੇ ਵਿੱਚ ਜਿਹੜੇ ਕੇਸ ਹੁੰਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਲੱਗਦਾ, ਠੀਕ ਹੈ ਜੀ। ਜਿਵੇਂ ਹੁਣ ਪੱਚੀ ਐਮ ਐਮ, ਤੀਹ ਐਮ ਐਮ, ਉਹਦਾ ਟਾਈਮ ਹੈ ਦੋ ਤੋਂ ਤਿੰਨ ਮਹੀਨੇ ਦਾ ਸਮਾਂ ਲੱਗ ਜਾਂਦਾ ਉਹਨਾਂ ਨੂੰ ਨਿਕਲਣ ਨੂੰ, ਪਰ ਨਿਕਲ ਜ਼ਰੂਰ ਜਾਂਦੀਆਂ ਨੇ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇਣ ਵਾਸਤੇ, ਇਹ ਨੁਸਖਾ ਸਾਡੇ ਨਾਲ ਸਾਂਝਾ ਕਰਨ ਵਾਸਤੇ।
ਜੀ ਧੰਨਵਾਦ ਜੀ। ਜੀ ਧੰਨਵਾਦ ਜੀ।
ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਹ ਪੱਥਰ ਬੇਰ ਹੈਗਾ, ਇਸ ਨੂੰ ਪਾਣੀ ਰਗੜ ਕੇ ਮਾਮ ਜਿਸਤੇ ਦੇ ਵਿੱਚ ਤੇ ਪਾਣੀ 'ਚ ਪਾ ਕੇ ਪੁਣ ਕੇ ਪੀਣ ਨਾਲ ਜਿਹੜੀ ਪੱਥਰੀ ਗਾਇਬ ਹੋ ਜਾਂਦੀ ਹੈ। ਤੇ ਜੌਂ ਖਾਰ ਹੈਗੇ ਨੇ, ਇਹ ਨਾਮ ਹੀ ਜਿਸ ਤਰੀਕੇ ਨਾਲ ਤੁਹਾਨੂੰ ਸੁਣਦਾ ਹੈ ਕਿ ਖਾਰ, ਇਹ ਵੀ ਪੱਥਰੀ ਨੂੰ ਖਾਰਨ ਦਾ ਕੰਮ ਕਰਦਾ ਹੈ। ਤੇ ਇਹ ਕਲਮੀ ਸ਼ੋਰਾ, ਕਲਮੀ ਸ਼ੋਰੇ ਦੇ ਵੀ ਦੋ ਦਾਣੇ ਜੇਕਰ ਅਸੀਂ ਪਾਣੀ 'ਚ ਨਾਲ ਲੈ ਲਈਏ ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਪੱਥਰੀ ਦੇ ਵਿੱਚ ਬੜਾ ਲਾਹੇਵੰਦ ਨੁਸਖਾ ਫਾਰਮੂਲਾ ਜਿਹੜਾ ਇਹ ਸਾਬਿਤ ਹੋ ਸਕਦਾ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਨੇ ਗੁਰਦੇ ਨਾਲ ਸੰਬੰਧਿਤ, ਪਿੱਤੇ 'ਚ ਪੱਥਰੀ ਨਾਲ ਸੰਬੰਧਿਤ, ਜੇਕਰ ਉਹਨਾਂ ਨੇ ਤੁਹਾਨੂੰ ਮਿਲਣਾ ਹੋਵੇ ਫਿਰ ਮਿਲਣ ਦਾ ਕੀ ਢੰਗ ਹੈਗਾ? ਇਹ ਨੁਸਖੇ ਫਾਰਮੂਲੇ ਬਣਾਉਣ ਤੋਂ ਬਾਅਦ ਵੀ ਉਹਨਾਂ ਦਾ ਕੰਮ ਨਹੀਂ ਚੱਲਦਾ ਜੀ।
ਦੇਖੋ ਜੀ, ਉਹ ਸਾਨੂੰ ਮਿਲ ਸਕਦੇ ਨੇ। ਅਸੀਂ ਐਤਵਾਰ ਔਰ ਵੀਰਵਾਰ ਛੱਡ ਕੇ ਉੱਚਾ ਪਿੰਡ ਸੰਘੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਬੈਠਦੇ ਹਾਂ। ਐਤਵਾਰ ਔਰ ਵੀਰਵਾਰ ਛੱਡ ਕੇ ਇੱਕ ਦਿਨ ਪਹਿਲਾਂ ਆਪਣਾ ਫੋਨ 'ਤੇ ਨੰਬਰ ਲਵਾ ਕੇ ਗੱਲ ਕਰਕੇ ਸਾਡੇ ਨਾਲ ਉਹ ਆ ਸਕਦੇ ਨੇ, ਅਤੇ ਹਰ ਐਤਵਾਰ ਲੁਧਿਆਣਾ ਦੁੱਗਰੀ ਦੇ ਵਿੱਚ ਬੈਠਦੇ ਹਾਂ ਜੀ।
ਜੀ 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 ਠੀਕ ਹੈ ਜੀ ਡਾਕਟਰ ਸਾਹਿਬ।
ਜੀ।
ਸੋ ਇਹ ਨੁਸਖਾ, ਇਹ ਫਾਰਮੂਲਾ ਅਪਣਾਉਣ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼, ਮੇਰੀ ਬੇਨਤੀ, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਇੱਕ ਚੰਗੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਇਹਨਾਂ ਦਾ ਇਸਤੇਮਾਲ ਕੀਤਾ ਜਾਵੇ, ਕਿਉਂਕਿ ਬਹੁਤ ਵਾਰ ਆਪਣੇ ਤਰੀਕੇ ਨਾਲ ਅਜ਼ਮਾਇਆ ਹੋਇਆ ਕੋਈ ਨੁਸਖਾ ਫਾਰਮੂਲਾ ਫਾਇਦੇ ਦੀ ਥਾਂ ਤੇ ਤੁਹਾਡਾ ਨੁਕਸਾਨ ਵੀ ਕਰ ਸਕਦਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ। ਅਸੀਂ ਡਾਕਟਰ ਜਗਰੂਪ ਸਿੰਘ ਭੰਗੂ ਜੀ ਦੀ ਟੀਮ ਦਾ ਨੰਬਰ ਜਿਹੜਾ ਉਸ ਦਿੱਤਾ ਹੋਇਆ, ਉਸ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਕੋਈ ਸ਼ੰਕਾ ਵੀਡੀਓ ਦੇਖਣ ਤੋਂ ਬਾਅਦ ਅਗਰ ਪੈਦਾ ਹੁੰਦਾ ਤਾਂ ਉਸ ਨੰਬਰ ਤੇ ਕਾਲ ਕਰਕੇ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।